ਸਾਥੀ, ਔਰ ਅਸੀਂ ਜਲਦ ਹੀ, ਜੇਕਰ ਕੋਈ ਨਹੀਂ ਸਾਡੀ ਇਹ ਗੱਲ ਸੁਣੀ ਜਾਂਦੀ ਸਰਕਾਰੀ ਦਰਬਾਰੇ, ਫਿਰ ਆਪਣੀ ਮੀਟਿੰਗ ਬੁਲਾ ਕੇ ਫਿਰ ਐਕਸ਼ਨ ਪਲਾਨ ਤਿਆਰ ਕਰਾਂਗੇ। ਬਿਲਕੁਲ, ਫਿਰ ਉਹ ਰਸਤਾ ਕੀ ਰਹਿ ਜਾਣਾ? ਜਿਵੇਂ ਸਾਡਾ ਸਾਥੀ ਅੱਗੇ ਤੋਂ ਉੱਠ ਕੇ ਚਲਾ ਗਿਆ ਹੁਣੇ, ਉਹਨਾਂ ਨੇ ਸਵਾਲ ਰੱਖਿਆ ਸੀ ਭੋਗਪੁਰ ਮਿਲ ਦਾ, ਵੀ ਸਰਕਾਰ ਬਿਨਾਂ ਦੱਸੇ ਪੁੱਛੇ ਕੋਈ ਨਾ ਕੋਈ ਆਪਣਾ ਪ੍ਰੋਜੈਕਟ ਲੈ ਕੇ ਆ ਜਾਂਦੀ ਹੈ ਤੇ ਫਿਰ ਸਾਡੇ ਕੋਲ ਰਸਤਾ ਕੀ ਰਹਿ ਜਾਂਦਾ ਹੈ? ਸੜਕਾਂ ਤੇ ਬਿਠਾਉਣ ਵਾਲੀ ਸਰਕਾਰ ਹੀ ਹੈ। ਅਸੀਂ ਕਦੇ ਨਹੀਂ ਸੜਕਾਂ ਤੇ ਬੈਠਣਾ ਚਾਹੁੰਦੇ। ਸਾਡੇ ਇਸ਼ੂ ਬੜੇ ਨੇ, ਅਸੀਂ ਉਹ ਸਾਰੇ ਇਸ਼ੂ ਰੇਜ਼ ਕਰੀਦੇ ਆ, ਸਰਕਾਰ ਤਾਈਂ ਪਹੁੰਚ ਕਰੀਦੀ ਹੈ। ਮੈਂ ਆਹ ਗੱਲ ਅੱਜ ਦੀ ਇਹ ਤੋਂ ਵੱਖਰੀ ਆ, ਉਹ ਉਹਦੇ ਪੀਸੀ ਕਰਾਂਗੇ ਡਟ ਕੇ। ਸਾਡਾ ਬਕਾਇਆ ਖੜਾ ਫਗਵਾੜਾ ਮਿਲ ਦਾ, ਔਰ ਉਹਦੇ ਵਾਸਤੇ ਹੀ ਸਰਕਾਰ ਤੱਕ ਚਾਰਾਜੋਈ ਕਈ ਵਾਰ ਕਰ ਚੁੱਕੇ ਹਾਂ। ਪਰ ਜਦੋਂ ਹੁਣ ਸਰਕਾਰ ਨੇ ਉਦੋਂ ਹੀ ਹਿੱਲਣਾ, ਸੁੱਤੀ ਉਹਨੇ ਉਦੋਂ ਹੀ ਉੱਠਣਾ, ਜਦੋਂ ਕੋਈ ਐਕਸ਼ਨ ਤਿਆਰ ਹੋ ਗਿਆ, ਜਦੋਂ ਕੋਈ ਸੜਕਾਂ ਦੇ ਉਤਰਨ ਨੂੰ ਕਿਸਾਨ ਤਿਆਰ ਹੋ ਗਏ, ਤੇ ਫਿਰ ਇਦਾਂ ਹੀ ਕਿਉਂ ਹੁੰਦੀ ਹੈ ਹਰ ਹਰ ਮਸਲੇ ਦੇ ਵਿੱਚ? ਮੈਨੂੰ ਜਾਪਦਾ ਵੀ ਸਰਕਾਰ ਜਿਹੜੀ ਸਾਡੀ ਪੰਜਾਬ ਸਰਕਾਰ, ਉਹ ਸੁਹਿਰਦ ਨਹੀਂ ਹੈ ਪੰਜਾਬ ਲਈ। ਸਾਰਾ ਤਾਣਾ ਬਾਣਾ ਜਿਹੜੇ ਉਹ ਆਈਪੀਐਸ, ਪੀਸੀਐਸ ਅਫਸਰ ਇਹਨਾਂ ਦੇ ਬੈਠੇ ਆ ਅੰਦਰ ਏਸੀ ਕਮਰਿਆਂ ਦੇ, ਜਿਨ੍ਹਾਂ ਨੇ ਕਦੇ ਧਰਾਤਲ ਤੇ ਉਤਰੇ ਹੀ ਨਹੀਂ। ਤੇ ਮੈਂ ਬਹੁਤ ਵਾਰੀ ਕਹਿੰਦਾ ਹੁੰਦਾ ਵੀ ਜਿੰਨਾ ਚਿਰ ਪ੍ਰੈਕਟੀਕਲ ਰੂਮ 'ਚ ਨਹੀਂ ਜਾਂਦਾ, ਡਾਕਟਰ ਸਰਜੀਕਲ ਨਹੀਂ ਬਣ ਸਕਦਾ ਕਿਤਾਬਾਂ ਪੜ੍ਹ ਕੇ ਇਕੱਲੀਆਂ। ਸੋ ਉਹ ਜਿਹੜੇ ਏਸੀ ਰੂਮਾਂ 'ਚ ਬੈਠੇ ਆ, ਉਹ ਧਰਾਤਲ ਤੇ ਫੀਲਡ 'ਚ ਨਹੀਂ ਜਾਂਦੇ, ਉਹਨਾਂ ਨੂੰ ਮੁਸ਼ਕਲਾਂ ਦਾ ਨਹੀਂ ਪਤਾ ਲੱਗ ਸਕਦਾ। ਤੇ ਸਾਡੇ ਸੀਐਮ ਸਾਹਿਬ ਨੂੰ ਤਾਂ ਸੁਰਤ ਹੀ ਕੋਈ ਨਹੀਂ, ਤੇ ਉਹ ਤਾਂ ਆਹ ਹਰਿਆਣੇ ਦੀ ਇਲੈਕਸ਼ਨ ਆ ਗਈ, ਹੁਣ ਉਧਰ ਭੱਜੇ ਫਿਰਦੇ ਆ। ਸੋ ਇਸ ਕਰਕੇ ਜਿਹੜੀ ਸਰਕਾਰ ਸੁਹਿਰਦ ਨਹੀਂ ਪੰਜਾਬ ਵਾਸਤੇ, ਤੇ ਜਿਹੜੇ ਉਹ ਅਫਸਰ ਆ, ਉਹ ਆਪਣੀ ਮਨਮਾਨੀ ਕਰਦੇ ਆ, ਤੇ ਜਿਹੜੇ ਲੋਕਲ ਲੀਡਰ ਆ ਉਹਨਾਂ ਦੇ, ਉਹ ਆਪਣੀ ਨੇਤਾਗਿਰੀ ਚਮਕਾਉਣ ਲਈ ਉਹ ਕੋਈ ਨਾ ਕੋਈ ਆਪਣਾ ਪ੍ਰੋਜੈਕਟ ਕੱਢ ਕੇ ਬਹਿ ਜਾਂਦੇ ਆ। ਸੋ ਉਹਦਾ ਹੀ ਨਤੀਜਾ ਆਹ ਜਿਹੜੀ ਮੰਡੀ ਹੈ, ਮੈਂ ਸਮਝਦਾ। ਸੋ ਇਸ ਕਰਕੇ ਆਪਾਂ ਇਹਨੂੰ ਹਾਲਾਤਾਂ ਨੂੰ ਦੇਖੀਏ, ਪੰਜਾਬ ਦੇ ਲੋਕਾਂ ਨੂੰ ਸੁਹਿਰਦ ਹੋਣਾ ਪਊਗਾ ਤੇ ਇਹ ਸਰਕਾਰ ਨੂੰ ਵੀ ਪੰਜਾਬ ਲਈ ਸੁਹਿਰਦ ਹੋਣਾ ਪਊਗਾ।
ਜਦੋਂ ਸਾਨੂੰ ਆਪਣਾ ਜਿਸ ਇਹ ਮਾਸਟਰ ਪਲਾਨ ਵਿੱਚ ਜਿਹੜਾ ਆਪਣਾ ਜੋ ਸਾਡਾ ਕੰਪਲੈਕਸ ਕੱਟਿਆ ਗਿਆ ਸੀ ਨਾ, ਇਹ ਮਾਸਟਰ ਪਲਾਨ ਦੇ ਵਿੱਚ ਆਈ ਹੋਈ ਹੈ ਜਗ੍ਹਾ। ਇਹ ਆਪਣੀ ਜਿਹਨੇ ਜਦੋਂ 25-30 ਏਕੜ ਇਹਨਾਂ ਕੋਲ ਜਗ੍ਹਾ ਪਈ ਉੱਥੇ ਹੀ, ਉੱਥੇ ਜਿੱਥੇ ਜਿਹੜੀ ਜਗ੍ਹਾ ਦੇ ਨਾਲ ਜਿੱਤ ਬੰਦ ਲਾ ਲੈਣ ਉੱਥੇ ਸਾਨੂੰ।
ਕਿਹਾ ਸਰਕਾਰ ਆਪਣਾ ਪਲਾਨ ਕਰੇ, ਪਰ ਇਸ ਜਗ੍ਹਾ ਤੇ ਨਾ ਕਰੇ, ਹੋਰ ਜਗ੍ਹਾ ਤੇ।
ਜਗ੍ਹਾ ਦੀ ਗੱਲ ਕਰ ਰਹੇ ਹਾਂ। ਮਤਲਬ ਸਰਕਾਰਾਂ ਇਸ